ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਾਡੇ ਚੈਨਲ Lifestyle with shan Aulakh ਤੇ ਤੁਹਾਡਾ ਸਵਾਗਤ ਹੈ। ਤੇ ਇਸ ਚੈਨਲ ਤੇ ਅਸੀਂ ਨਿੱਤ ਨਵੀਆਂ ਤੁਹਾਨੂੰ ਜਿਹੜੀਆਂ ਵਾ home remedies, skin care, beauty tips, face pack, ਤੁਹਾਨੂੰ ਜਿਹੜੇ ਆ ਕੋਈ ਨਾ ਕੋਈ ਨਵੀਂ ਵੀਡੀਓ ਤੁਹਾਨੂੰ ਦਿੰਦੇ ਰਹਿੰਦੇ ਆ। ਤੇ ਇਸ ਦੇ ਨਾਲ ਅਸੀਂ ਜਿਹੜੀਆਂ weight loss ਤੇ ਵੀ ਜਿਹੜੀ ਆ ਡਿਸਕਸ਼ਨ ਕਰਦੇ ਰਹਿੰਦੇ ਆ, ਉਹਦੇ ਦੇ ਨਾਲ ਰਿਲੇਟਡ ਅਸੀਂ ਕਿਸ ਤਰੀਕੇ ਦੇ ਨਾਲ ਘਰ ਬੈਠੇ ਆਪਣਾ weight loss ਕਰ ਸਕਦੇ ਹਾਂ, ਉਹਦੇ ਬਾਰੇ ਵੀ ਤੁਹਾਨੂੰ ਕੋਈ ਨਾ ਕੋਈ ਸੁਜੈਸ਼ਨ ਦਿੰਦੇ ਰਹਿੰਦੇ ਆ। ਤੇ ਅੱਜ ਜਿਹੜੀ ਆ ਮੈਂ ਵੀਡੀਓ ਤੁਹਾਡੇ ਨਾਲ ਜਿਹੜੀ ਇੱਕ ਫੇਸ਼ੀਅਲ, ਜਿਹੜਾ ਅਸੀਂ DIY homemade ਜਿਹੜਾ ਫੇਸ਼ੀਅਲ ਵਾ, ਉਹਨੂੰ ਅਸੀਂ ਲੈ ਕੇ ਆਏ ਆ, ਕਿਉਂਕਿ ਜਿੱਦਾਂ ਵਿਆਹ ਸ਼ਾਦੀਆਂ ਦਾ ਹੁਣ ਸੀਜ਼ਨ, ਪਾਰਟੀਜ਼ ਵਗੈਰਾ ਹੁਣ ਸ਼ੁਰੂ ਹੋਣਗੀਆਂ, ਤਾਂ ਹਰ ਕੋਈ ਜਿਹੜੀ ਲੇਡੀ ਆ ਉਹ ਪਾਰਲਰ ਤੇ ਜਾ ਕੇ ਮਹਿੰਗੇ ਫੇਸ਼ੀਅਲ ਕਰਾਉਣਾ ਜਿਹੜੇ ਉਹ ਪਸੰਦ ਕਰਦੇ ਆ, ਤਾਂ ਜੋ ਸਾਡੀ ਸਕਿਨ ਦੇ ਉੱਤੇ ਗਲੋ ਆ ਸਕੇ। ਤੇ ਅਸੀਂ ਜਿਹੜਾ ਵਾ ਅੱਜ ਤੁਹਾਡੇ ਨਾਲ ਇੱਕ ਫੇਸ਼ੀਅਲ ਸ਼ੇਅਰ ਕਰਨ ਲੱਗੇ ਆ, ਜਿਹਦੇ ਨਾਲ ਸਾਨੂੰ ਪਾਰਲਰ ਜਾਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪਵੇਗੀ। ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖਿਓ ਤੇ ਫਿਰ ਤੁਸੀਂ ਰਿਜ਼ਲਟ ਨੀਚੇ ਕਮੈਂਟ ਬਾਕਸ ਵਿੱਚ ਸ਼ੇਅਰ ਕਰਿਓ ਕਿ ਕਿਸ ਤਰੀਕੇ ਦਾ ਲੱਗਾ ਹੈ। ਤੇ ਇਹਦੇ ਨਾਲ ਜਿਹੜਾ ਵਾ ਤੁਹਾਡੀ ਸਕਿਨ ਇੱਕਦਮ ਸੌਫਟ ਤੇ ਜਿਹੜੀ ਆ ਇੱਕਦਮ ਗਲੋਇੰਗ ਹੋ ਜਾਵੇਗੀ, ਤੇ ਸਕਿਨ ਤੁਹਾਡੀ ਜਿਹੜੀ ਲੂਜ਼ ਉਹ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਤੇ ਇੱਕਦਮ ਪਾਰਲਰ ਵਾਲਾ ਗਲੋ ਜਿਹੜਾ ਤੁਹਾਡੇ ਫੇਸ ਤੇ ਆਵੇਗਾ, ਤੇ ਤੁਸੀਂ ਜਿਹੜੇ ਪਾਰਲਰ ਵਾਲੇ ਮਹਿੰਗੇ ਫੇਸ਼ੀਅਲ ਕਰਾਉਣਾ ਭੁੱਲ ਜਾਓਗੇ। ਤੇ ਇਹਦੇ ਨਾਲ ਇਨਸਟੈਂਟ ਗਲੋ ਆਉਂਦਾ ਹੈ। ਜਿਸ ਤਰ੍ਹਾਂ ਅਸੀਂ ਪਾਰਲਰ ਤੇ ਜਾ ਕੇ, ਸਲੂਨ ਤੇ ਅਸੀਂ ਕੋਈ ਫੇਸ਼ੀਅਲ ਵਗੈਰਾ ਕਰਾਉਂਦੇ ਹਾਂ, ਤੇ ਉਹ ਇੱਕ ਦੋ ਦਿਨ ਬਾਅਦ ਉਹਦਾ ਜਿਹੜਾ ਗਲੋ ਆ ਉਹ ਨਜ਼ਰ ਆਉਣਾ ਸ਼ੁਰੂ ਹੁੰਦਾ ਹੈ। ਇਹ ਅਸੀਂ ਜਿਹੜਾ ਘਰ ਹੋਮਮੇਡ ਚੀਜ਼ਾਂ ਦੇ ਨਾਲ, ਜਿਹੜੀਆਂ ਨੈਚੁਰਲ ਸਾਡੀਆਂ ਕਿਚਨ ਦੇ ਵਿੱਚ ਹੀ ਅਵੇਲੇਬਲ ਹੁੰਦੀਆਂ ਨੇ, ਤੇ ਇਹ ਨੈਚੁਰਲ ਸਾਡੀਆਂ ਖਾਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਬਿਲਕੁਲ ਹੀ ਕੈਮੀਕਲ ਫ੍ਰੀ ਹੁੰਦੀਆਂ ਨੇ। ਤੇ ਜਿਹੜੀਆਂ ਕੈਮੀਕਲ ਵਾਲੀਆਂ ਚੀਜ਼ਾਂ ਨੇ ਉਹ ਸਾਡੀ ਸਕਿਨ ਨੂੰ ਹਾਰਮ ਪਹੁੰਚਾਉਂਦੀਆਂ ਨੇ, ਨੁਕਸਾਨ ਪਹੁੰਚਾਉਂਦੀਆਂ ਨੇ। ਤੇ ਇਸ ਕਰਕੇ ਤੁਸੀਂ ਮੋਸਟਲੀ ਇਹ ਚੀਜ਼ਾਂ ਅਪਣਾਇਆ ਕਰੋ ਤੇ ਟਰਾਈ ਕਰਿਆ ਕਰੋ ਕਿ ਵੱਧ ਤੋਂ ਵੱਧ ਨੈਚੁਰਲ ਚੀਜ਼ਾਂ ਹੀ ਜਿਹੜੀਆਂ ਉਹਨੂੰ ਅਜ਼ਮਾ ਸਕੋ, ਤੇ ਨੈਚੁਰਲ ਬਿਊਟੀ ਦਾ ਬੈਸਟ ਬਿਊਟੀ ਹੁੰਦੀ ਹੈ। ਤੇ ਅੱਜ ਜਿਹੜਾ ਅਸੀਂ ਫੇਸ਼ੀਅਲ ਤੁਹਾਡੇ ਵਾਸਤੇ ਲੈ ਕੇ ਆਏ ਆ, ਉਹ ਆ ਜੀ ਦਹੀਂ। ਦਹੀਂ ਜਿਹੜਾ ਖਾਣ ਵਾਸਤੇ ਵੀ ਬਹੁਤ ਵਧੀਆ ਹੈ ਤੇ ਸਾਡੀ ਸਕਿਨ ਵਾਸਤੇ ਵੀ ਬਹੁਤ ਵਧੀਆ। ਸਾਡੀ ਸਕਿਨ ਟੋਨ ਜਿਹੜੀ ਆ ਉਹਨੂੰ ਗੋਰਾ ਕਰਦਾ ਹੈ, ਸਾਡੀ ਰੰਗਤ ਵਿੱਚ ਨਿਖਾਰ ਲਿਆਉਂਦਾ ਹੈ। ਤੇ ਇਹ ਇੱਕ ਵਧੀਆ ਜਿਹੜਾ ਵਾ ਉਹ ਕਲੀਨਜ਼ਿੰਗ ਦਾ ਕੰਮ ਕਰਦਾ ਹੈ। ਤੇ ਦਹੀਂ ਦੇ ਵਿੱਚ ਅਸੀਂ ਅੱਜ ਕੁਝ ਕੁ ਚੀਜ਼ਾਂ ਮਿਕਸ ਕਰਾਂਗੇ, ਜਿਹਦੇ ਨਾਲ ਅਸੀਂ ਜਿਹੜਾ ਵਾ ਉਹ ਆਪਣੇ ਫੇਸ ਦੇ ਉੱਤੇ ਇੱਕ ਦੋ ਸਟੈਪ ਦੇ ਵਿੱਚ ਅਸੀਂ ਫੇਸ਼ੀਅਲ ਕਰਾਂਗੇ। ਤੇ ਇਹ ਜਿਹੜਾ ਦਹੀਂ ਹੈ, ਇਹ ਮੇਨ ਇਨਗਰੀਡੀਐਂਟ ਹੈ, ਤੇ ਇਹਦੇ ਵਿੱਚ ਅਸੀਂ ਦੋ ਚਾਰ ਚੀਜ਼ਾਂ ਮਿਕਸ ਕਰਕੇ ਤੇ ਫਿਰ ਆਪਣੀ ਸਕਿਨ ਟੋਨ ਆ ਉਹਨੂੰ ਜਿਹੜਾ ਵਾ ਬਿਹਤਰ ਕਰਾਂਗੇ। ਤੇ ਜੋ ਸਾਡੀ ਸਕਿਨ ਟੋਨ ਜਿਹੜੀ ਆ ਵਧੀਆ ਹੋ ਜਾਂਦੀ ਆ, ਸਾਡਾ ਰੰਗ ਗੋਰਾ ਹੋ ਜਾਂਦਾ ਹੈ ਤੇ ਦਾਗ ਧੱਬੇ ਦੂਰ ਹੋ ਜਾਂਦੇ ਆ, ਸਕਿਨ ਤੇ ਗਲੋ ਆ ਜਾਂਦਾ ਹੈ। ਤੇ ਫਿਰ ਜਿਸ ਤਰੀਕੇ ਦਾ ਮਰਜ਼ੀ ਤੁਸੀਂ ਸੂਟ ਪਾਓ, ਡਾਰਕ ਪਾਓ, ਲਾਈਟ ਪਾਓ, ਤੁਹਾਨੂੰ ਜਿਹੜਾ ਵਾ ਉਹ ਬਹੁਤ ਸੂਟ ਕਰੇਗਾ ਤੇ ਤੁਸੀਂ ਹਰ ਕਲਰ ਦਾ ਸੂਟ ਪਾ ਸਕਦੇ ਹੋ।
ਤੇ ਜਿਹੜਾ ਵਾ ਉਹ ਅੱਜ ਤੁਹਾਡੇ ਨਾਲ ਜਿਹੜੀ ਹੈ ਰੈਮੇਡੀ ਸ਼ੇਅਰ ਕਰਦੇ ਹਾਂ। ਤੇ ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਆਪਣੇ ਫੇਸ ਨੂੰ ਕਲੀਨ ਕਰ ਲਵਾਂਗੇ। ਤੇ ਮੈਂ ਫੇਸ ਨੂੰ ਕਲੀਨ ਕੀਤਾ ਹੋਇਆ ਹੈ। ਤੇ ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ? ਆਪਣੇ ਫੇਸ ਤੇ ਸਕਰਬ ਕਰਨਾ ਹੈ। ਤੇ ਸਕਰਬ ਕਰਨ ਵਾਸਤੇ ਸਾਨੂੰ ਕੀ ਚਾਹੀਦਾ ਹੈ? ਬਸ ਇਹ ਆ ਜੀ ਸੂਜੀ। ਸੂਜੀ ਜਿਹੜੀ ਆ ਬਿਲਕੁਲ ਬਰੀਕ ਵਾਲੀ ਸੂਜੀ ਚਾਹੀਦੀ ਆ, ਮੋਟੀ ਨਾ ਹੋਵੇ, ਨਹੀਂ ਤੇ ਸਾਡੀ ਸਕਿਨ ਦੇ ਉੱਤੇ ਰੈਸ਼ਿਸ਼ ਹੋ ਸਕਦੇ ਨੇ। ਸੂਜੀ ਦੇ ਨਾਲ ਜਿਹੜਾ ਅਸੀਂ ਆਪਣਾ ਫੇਸ ਦੇ ਉੱਤੇ ਸਕਰਬ ਕਰਾਂਗੇ। ਇਹ ਸਕਰਬ ਕਰਨ ਦੇ ਨਾਲ ਜਿਹੜੀ ਇੱਕਦਮ ਡਸਟ ਵਗੈਰਾ ਵਾ ਜਾਂ ਸਾਡੀ ਡੈੱਡ ਸਕਿਨ ਆ, ਉਹ ਰਿਮੂਵ ਹੋ ਜਾਵੇਗੀ। ਤੇ ਮੈਂ 1 ਚਮਚ ਦੇ ਲਗਭਗ ਸੂਜੀ ਲਈ ਹੈ। ਬਿਲਕੁਲ ਇਹਨੂੰ ਜਿਹੜਾ ਵਾ ਪੀਸ ਲੈਣਾ ਤੁਸੀਂ ਮਿਕਸਰ ਗ੍ਰਾਈਂਡਰ ਵਿੱਚ, ਇੱਕਦਮ ਫਾਈਨ ਹੋਣੀ ਚਾਹੀਦੀ ਹੈ ਪਾਊਡਰ ਬੇਸ। ਤੇ ਇਹਦੇ ਵਿੱਚ ਅਸੀਂ ਕੀ ਕਰਾਂਗੇ? 1 ਚਮਚ ਸੂਜੀ ਵਿੱਚ ਅਸੀਂ ਇਹ ਦਹੀਂ ਹੈ, 2 ਚਮਚ ਅਸੀਂ ਇਹਦੇ ਵਿੱਚ ਦਹੀਂ ਦੇ ਐਡ ਕਰ ਦੇਵਾਂਗੇ ਤੇ ਇਹਨੂੰ ਕਰਕੇ ਚੰਗੀ ਤਰੀਕੇ ਨਾਲ ਮਿਕਸ। ਤੇ ਹੁਣ ਅਸੀਂ ਇਹਦੇ ਨਾਲ ਆਪਣੇ ਫੇਸ ਤੇ ਸਕਰਬ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਸਕਰਬ ਕਰਕੇ ਤੇ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਇਹਨੂੰ ਆਪਣੇ ਫੇਸ ਤੇ ਤੁਸੀਂ ਲਗਾ ਲੈਣਾ ਹੈ ਤੇ ਹਲਕੇ ਹੱਥਾਂ ਨਾਲ ਇਹਦੀ ਮਸਾਜ ਕਰਨੀ ਹੈ। ਤੁਸੀਂ ਸਕਰਬ ਕਰਕੇ ਤੇ ਜਸਟ ਸਕਰਬ ਨਾਲ ਹੀ ਦੇਖਿਓ ਤੁਹਾਡੇ ਫੇਸ ਤੇ ਕਿੰਨਾ ਨਿਖਾਰ ਆ ਜਾਂਦਾ ਹੈ। ਤੇ ਇਹਦੀ ਹੁਣ ਅਸੀਂ ਬਸ ਇੰਨਾ ਕੁ ਲਗਾ ਕੇ ਤੇ ਦੋਵਾਂ ਹੱਥਾਂ ਦੇ ਨਾਲ ਆਪਣੇ ਫੇਸ ਤੇ ਮਸਾਜ ਕਰਾਂਗੇ। ਜਿਹੜੀ ਸੂਜੀ ਹੈ, ਇਹਦੇ ਵਿੱਚ ਹਲਕਾ ਜਿਹਾ ਦਰਦਰਾਪਨ ਹੁੰਦਾ ਹੈ, ਪਲੱਸ ਜਿਹੜੇ ਇਹ ਸਕਿਨ ਨੂੰ ਵਾਈਟਨਿੰਗ ਦਿੰਦੀ ਹੈ, ਵਾਈਟ ਟੋਨ ਦਿੰਦੀ ਹੈ ਜਿਹੜੀ ਸੂਜੀ। ਤੇ ਇਹ ਫੇਸ ਵਾਸਤੇ ਬਹੁਤ ਵਧੀਆ ਹੈ। ਜਿਹੜੀ ਡਲ ਸਕਿਨ ਵਾ, ਉਹਨੂੰ ਰਿਮੂਵ ਕਰਕੇ ਤੇ ਸਕਿਨ ਦੇ ਉੱਤੇ ਵਾਈਟ ਗਲੋ ਲੈ ਕੇ ਆਉਂਦੀ ਹੈ। ਤੇ ਇਸ ਕਰਕੇ ਇਹ ਚੌਲਾਂ ਦੀ ਜਿਹੜੀ ਸੂਜੀ ਹੈ, ਚੌਲਾਂ ਦਾ ਪਾਣੀ ਹੈ, ਇਹ ਸਾਰੀਆਂ ਚੀਜ਼ਾਂ ਬਹੁਤ ਵਧੀਆ ਨੇ ਸਾਡੇ ਸਕਿਨ ਵਾਸਤੇ। ਤੇ ਤੁਸੀਂ ਹਲਕੇ ਹੱਥਾਂ ਦਾ, ਜ਼ਿਆਦਾ ਇਹਨੂੰ ਸਟਰੈਸ ਦੇ ਕੇ, ਜ਼ੋਰ ਲਾ ਕੇ ਤੁਸੀਂ ਨਹੀਂ ਰਗੜਨਾ, ਤੁਹਾਡੇ ਸਕਿਨ ਦੇ ਉੱਤੇ ਜਿਹੜੀ ਆ ਉਹ ਸਕਰੈਚ ਪੈ ਸਕਦੇ ਨੇ। ਤੇ ਬਿਲਕੁਲ ਸੌਫਟ ਹੱਥਾਂ ਦੇ ਨਾਲ ਤੁਸੀਂ ਜਿਹੜਾ ਸਕਰਬ ਕਰਨਾ ਹੈ। ਇੱਕ ਅੱਧਾ ਮਿੰਟ ਤੁਸੀਂ ਸਕਰਬ ਕਰਕੇ ਫਿਰ ਆਪਣੇ ਫੇਸ ਨੂੰ ਕੀ ਕਰਨਾ, ਤੁਸੀਂ ਵਾਸ਼ ਕਰ ਲੈਣਾ ਜਾਂ ਤੁਸੀਂ ਸਾਫ਼ ਕਰ ਲਓ। ਤੇ ਮੈਂ ਜਸਟ ਇੰਨਾ ਕੁ ਕਰਾਂਗੀ, ਕਿਉਂਕਿ ਮੈਂ ਇਹ ਚੀਜ਼ ਕਰਦੀ ਰਹਿੰਦੀ ਹਾਂ। ਤੁਹਾਨੂੰ ਨਿੱਤ ਨਵੇਂ ਪੈਕ ਦੇਣੇ ਹੁੰਦੇ ਆ ਤੇ ਇਸ ਕਰਕੇ ਮੈਂ ਹਰ ਇੱਕ ਚੀਜ਼ ਆਪਣੇ ਫੇਸ ਤੇ ਅਪਲਾਈ ਕਰਕੇ ਤੁਹਾਨੂੰ ਦੱਸਦੀ ਰਹਿੰਦੀ ਹਾਂ। ਤੇ ਮੇਰੀ ਸਕਿਨ ਇੱਕਦਮ ਸਾਫ਼ ਆ। ਇਹਦੇ ਨਾਲ ਜਿਹੜੀ ਤੁਹਾਡੇ ਇੱਥੇ ਵਾਈਟ ਹੈਡ ਆ, ਬਲੈਕ ਹੈਡਸ ਇੱਥੇ ਹੋ ਜਾਂਦੇ ਨੇ ਤੇ ਇੱਥੇ ਨੀਚੇ ਇੱਥੇ ਵੀ ਹੋ ਜਾਂਦੇ ਨੇ, ਤੇ ਉਹ ਸਾਰੇ ਰਿਮੂਵ ਹੋ ਜਾਣਗੇ ਤੇ ਤੁਹਾਡੀ ਸਕਿਨ ਇੱਕਦਮ ਸੌਫਟ ਹੋ ਜਾਵੇਗੀ ਜਦੋਂ ਤੁਸੀਂ ਇਹ ਚੀਜ਼ਾਂ ਸਕਰਬ। ਇਹ ਜ਼ਿਆਦਾ ਵੀ ਨਹੀਂ ਕਰਨਾ ਵੀ ਤੁਸੀਂ ਡੇਲੀ ਕਰਨਾ ਹੈ। ਸਕਰਬ ਜਿਹੜਾ ਵਾ ਵੀਕ ਦੇ ਵਿੱਚ ਇੱਕ ਅੱਧੀ ਵਾਰੀ ਕਰੋ ਤੇ ਇਨਫ ਹੁੰਦਾ ਜਸਟ ਇੱਕ ਅੱਧੀ ਵਾਰੀ। ਤੇ ਇਹਨੂੰ ਤੁਸੀਂ ਜ਼ਿਆਦਾ ਕਰੋਗੇ ਤਾਂ ਤੁਹਾਡੀ ਸਕਿਨ ਜਿਹੜੀ ਹੈ ਨਾ, ਉਹ ਪਤਲੀ ਹੋ ਜਾਂਦੀ ਹੈ। ਤੇ ਇਸ ਕਰਕੇ ਜਿਹੜਾ ਇਹਨੂੰ 1-2 ਮਿੰਟ ਹੀ ਕਰਕੇ, ਤੇ ਹੁਣ ਇੱਕਦਮ ਮੇਰਾ ਸਕਰਬ ਹੋ ਗਿਆ ਹੈ ਤੇ ਮੈਂ ਇਹਨੂੰ ਜਿਹੜਾ ਵਾ ਵਾਸ਼ ਨਹੀਂ ਕਰਾਂਗੀ। ਇਹ ਜਿਹੜਾ ਸੌਫਟ ਟਾਵਲ ਹੁੰਦਾ ਹੈ, ਤੁਸੀਂ ਇਹ ਲੈ ਲਓ ਤੇ ਇਹਨੂੰ ਹਲਕਾ ਜਿਹਾ ਗਿੱਲਾ ਕਰਕੇ ਤੁਸੀਂ ਆਪਣਾ ਫੇਸ ਵਾਸ਼ ਸਾਫ਼ ਕਰ ਲਓ। ਜੇ ਤੁਸੀਂ ਪਾਣੀ ਨਾਲ ਸਾਫ਼ ਕਰਨਾ ਚਾਹੁੰਦੇ ਹੋ, ਪਾਣੀ ਨਾਲ ਕਰ ਲਓ। ਤੇ ਮੈਂ ਜਸਟ ਇੰਨੇ ਨਾਲ ਹੀ ਕਰ ਲਵਾਂਗੀ ਤੇ ਇੱਕਦਮ ਫੇਸ ਜਿਹੜਾ ਸਾਫ਼ ਹੋ ਗਿਆ। ਤੇ ਜਿਹੜੀ ਹਲਕੀ ਫੁਲਕੀ ਵੀ ਡਸਟ ਆ, ਉਹ ਬਿਲਕੁਲ ਠੀਕ ਹੋ ਗਈ, ਉੱਤੋਂ ਰਿਮੂਵ ਹੋ ਗਈ ਹੈ। ਤੇ ਹੁਣ ਤੁਸੀਂ ਜਸਟ ਇੰਨੇ ਨਾਲ ਦੇਖ ਲਓ ਕਿ ਜਿਹੜੀ ਸਕਿਨ ਉਹ ਪਹਿਲਾਂ ਨਾਲੋਂ ਬਿਹਤਰ ਹੋ ਗਈ ਹੈ। ਹੁਣ ਅਸੀਂ ਕੀ ਕਰਾਂਗੇ? ਫੇਸ਼ੀਅਲ ਕਰਾਂਗੇ। ਫੇਸ਼ੀਅਲ ਵਾਸਤੇ ਸਾਨੂੰ ਕੀ ਚਾਹੀਦਾ ਹੈ? ਇਹ ਆ ਜੀ ਦਹੀਂ। ਦਹੀਂ ਦੇ ਅਸੀਂ ਜਿਹੜੇ ਆ ਉਹ 1 ਚਮਚ ਅਸੀਂ ਦਹੀਂ ਲੈ ਲਵਾਂਗੇ ਤੇ ਉਹੀ ਬਾਉਲ ਅਸੀਂ ਪਹਿਲੇ ਵਾਲਾ ਲੈ ਲਵਾਂਗੇ ਤੇ ਇਹਦੇ ਵਿੱਚ ਅਸੀਂ ਕਰਾਂਗੇ, 1 ਚਮਚ ਦਹੀਂ ਐਡ ਕਰ ਲਿਆ। ਤੇ 1 ਚਮਚ ਦਹੀਂ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਜਿਹੜੀ ਆ, ਇਹ ਆ ਜੀ ਚੀਨੀ। ਚੀਨੀ ਦਾ ਵੀ ਅਸੀਂ ਇਹਦੇ ਵਿੱਚ ਜਿਹੜਾ ਵਾ 1 ਚਮਚ ਚੀਨੀ ਐਡ ਕਰ ਲਈ। ਚੀਨੀ ਜਿਹੜੀ ਆ ਬਹੁਤੀ ਮੋਟੀ ਨਹੀਂ ਹੋਣੀ ਚਾਹੀਦੀ, ਬਰੀਕ ਹੋਣੀ ਚਾਹੀਦੀ ਹੈ ਤੇ ਬਿਲਕੁਲ ਫਾਈਨ ਪਾਊਡਰ ਵੀ ਨਹੀਂ ਹੋਣਾ ਚਾਹੀਦਾ। ਤੇ ਜਿਹੜਾ ਵਾ ਇਹ ਇੱਕ ਅੱਧੇ ਮਿੰਟ ਵਿੱਚ ਇਹ ਘੁਲ ਜਾਵੇਗੀ ਵਿੱਚ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਇਹ ਹਨੀ। ਹਨੀ ਦਾ ਵੀ ਅੱਧਾ ਕੁ ਚਮਚ ਤੁਸੀਂ, ਮੈਂ ਅੰਦਾਜ਼ੇ ਨਾਲ ਐਡ ਕਰ ਰਹੀ ਹਾਂ, ਅੱਧਾ ਕੁ ਚਮਚ ਤੁਸੀਂ ਹਨੀ ਐਡ ਕਰ ਲਓ। ਜਿਹੜੀ ਚੀਨੀ ਆ ਉਹ ਸਾਡੇ ਫੇਸ ਦੇ ਉੱਤੇ ਜਿਹੜਾ ਵਾ ਉਹ ਸ਼ਾਈਨ ਲੈ ਕੇ ਆਉਂਦੀ ਆ ਤੇ ਦਹੀਂ ਦੇ ਨਾਲ ਮਿਕਸ ਹੋ ਕੇ ਇਹਨਾਂ ਦੋਨਾਂ ਦਾ ਮੈਚਅਪ ਜਿਹੜਾ ਵਾ ਉਹ ਸਕਿਨ ਦੇ ਉੱਤੇ ਜਿਹੜੀ ਗੰਦਗੀ ਆ, ਸਾਡੇ ਓਪਨ ਪੋਰਸ ਵਾ, ਉਹਨਾਂ ਦੇ ਵਿੱਚੋਂ ਡਸਟ ਨੂੰ ਬਾਹਰ ਕੱਢਣ ਵਿੱਚ ਹੈਲਪ ਕਰਦੀ ਹੈ ਤੇ ਜਿਹੜਾ ਸ਼ਹਿਦ ਵਾ, ਹਨੀ ਆ, ਉਹ ਸਕਿਨ ਦੇ ਉੱਤੇ ਬਰਾਈਟਨੈਸ ਲੈ ਕੇ ਆਉਂਦਾ ਹੈ ਤੇ ਇੱਕਦਮ ਗਲੋਇੰਗ ਸਕਿਨ ਹੋ ਜਾਂਦੀ ਹੈ। ਇਹਨੂੰ ਤੁਸੀਂ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਹੈ। ਮਿਕਸ ਕਰਕੇ ਚੀਨੀ ਆਲਮੋਸਟ ਇੱਕ ਅੱਧੇ ਮਿੰਟ ਵਿੱਚ ਦਹੀਂ 'ਚ ਘੁਲ ਜਾਂਦੀ ਹੈ। ਹੁਣ ਤੁਸੀਂ ਇਹਨੂੰ ਜਿਹੜਾ ਆਪਣੇ ਫੇਸ ਤੇ ਅਪਲਾਈ ਕਰਨਾ ਹੈ। ਤੁਸੀਂ ਇਹਨੂੰ ਲਗਾ ਕੇ ਦੇਖਿਓ, ਤੁਹਾਡੀ ਸਕਿਨ ਇੱਕਦਮ ਸ਼ਾਈਨੀ ਹੋ ਜਾਂਦੀ ਹੈ। ਇਹ ਦੇਖੋ, ਪੈਕ ਲਗਾਉਂਦਿਆਂ ਜਿਹੜੀ ਸ਼ਾਈਨ ਉੱਤੇ ਆ ਜਾਂਦੀ ਹੈ। ਚੀਨੀ ਵਾਲਾ ਜਿਹੜਾ ਪੈਕ ਹੈ, ਇਹ ਬਹੁਤ ਵਧੀਆ ਹੁੰਦਾ ਹੈ ਸਕਿਨ ਤੇ। ਜਿਨ੍ਹਾਂ ਦੀ ਸਕਿਨ ਇੱਕਦਮ ਰੁੱਖੀ ਬੇਜਾਨ ਹੈ ਨਾ, ਜਿਨ੍ਹਾਂ ਦੇ ਉੱਤੇ ਕੋਈ ਗਲੋ ਨਹੀਂ ਹੈਗਾ, ਉਹ ਦਹੀਂ ਦੇ ਵਿੱਚ ਜਿਹੜਾ ਚੀਨੀ ਐਡ ਕਰਕੇ ਉਹਦਾ ਮਸਾਜ ਕਰਕੇ ਦੇਖੋ, ਇੱਕਦਮ ਸਕਿਨ ਤੁਹਾਡੀ ਗਲੋਇੰਗ ਹੋ ਜਾਵੇਗੀ। ਇੱਕ ਵਾਰੀ ਦੇ ਨਾਲ ਨਹੀਂ ਹੁੰਦਾ, ਤੁਸੀਂ ਇਹਨੂੰ ਦੋ ਤਿੰਨ ਵਾਰੀ ਟਰਾਈ ਕਰੋ ਤੇ ਤੁਹਾਨੂੰ ਬੈਸਟ ਰਿਜ਼ਲਟ ਮਿਲਣਗੇ। ਪਹਿਲੀ ਵਾਰੀ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਜਦੋਂ ਤੁਸੀਂ ਦੋ ਤਿੰਨ ਵਾਰੀ ਯੂਜ਼ ਕਰੋਗੇ ਤਾਂ ਤੁਹਾਨੂੰ ਆਪੇ ਤੁਹਾਡੀ ਜਿਹੜੀ ਸਕਿਨ ਵਾ ਉਹ ਬੋਲ ਕੇ ਦੱਸੇਗੀ ਕਿ ਹਾਂ, ਕੁਛ ਤੁਸੀਂ ਕੀਤਾ ਹੈ ਫੇਸ ਤੇ। ਤੇ ਇਹਦੀ ਤੁਸੀਂ ਜਿਹੜੀ ਆ, ਇਹਦੀ ਵੀ ਤੁਸੀਂ 2-3 ਮਿੰਟ ਮਸਾਜ ਕਰਨੀ ਆ, ਹਲਕੇ ਹਲਕੇ ਪੋਲੇ ਪੋਲੇ ਹੱਥਾਂ ਦੇ ਨਾਲ। ਇੱਥੋਂ ਤੁਸੀਂ ਉੱਪਰ ਨੂੰ ਕਰਨੀ ਹੈ। ਫੇਸ਼ੀਅਲ ਵਾਲੇ ਜਿਹੜੇ ਤੁਸੀਂ ਸਟੈਪ ਵਾ, ਇੱਕ ਦੋ ਯੂਜ਼ ਕਰਨੇ ਨੇ। ਚੰਗੇ ਤਰੀਕੇ ਨਾਲ ਆਪਣੀ ਮਸਾਜ ਕਰਨੀ ਹੈ। ਤੇ ਇਹਦੀ ਮਸਾਜ ਕਰਕੇ ਤੇ ਇਸ ਚੀਜ਼ ਨੂੰ ਤੁਸੀਂ ਜਿਹੜਾ ਵਾ 1-2 ਮਿੰਟ ਆਪਣੇ ਫੇਸ ਤੇ ਲੱਗਾ ਰਹਿਣ ਦੇਣਾ ਹੈ। ਤੇ ਜਦੋਂ ਇਹ ਸੁੱਕ ਜਾਵੇਗਾ, ਇਹ ਜਲਦੀ ਸੁੱਕ ਜਾਵੇਗਾ, ਤੇ ਜਦੋਂ ਸੁੱਕ ਜਾਵੇਗਾ ਤਾਂ ਫਿਰ ਇਹਨੂੰ ਤੁਸੀਂ ਰਿਮੂਵ ਕਰਨਾ ਹੈ। ਤੇ ਇਸ ਤੋਂ ਬਾਅਦ ਤੁਸੀਂ ਫੇਸ ਤੇ ਕੀ ਲਗਾਉਣਾ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਸੀਂ ਇਹਨੂੰ ਹੋਰ ਲਗਾ ਲਾਂਗੇ। ਤੁਸੀਂ ਇਹਨੂੰ ਨੈਕ ਤੇ, ਹੱਥਾਂ ਤੇ, ਬਾਜੂ ਤੇ, ਕਿਤੇ ਵੀ ਅਪਲਾਈ ਕਰ ਸਕਦੇ ਹੋ। ਇਹਦੇ ਨਾਲ ਬਿਲਕੁਲ ਵੀ ਜਿੰਨੀ ਵੀ ਤੁਹਾਡੀ ਡਸਟ ਵਾ, ਗੰਦਗੀ ਆ, ਸਾਰੀ ਰਿਮੂਵ ਹੋ ਜਾਏਗੀ। ਕੋਈ ਵੀ ਫੰਕਸ਼ਨ ਪਾਰਟੀ ਹੋਵੇ, ਇੱਕਦਮ ਜਿਹੜਾ ਵਾ ਬ੍ਰਾਈਡਲ ਲੁੱਕ ਵਾਲਾ ਤੁਹਾਡੇ ਤੇ ਫੇਸ ਤੇ ਗਲੋ ਆ ਜਾਏਗਾ। ਤੁਸੀਂ ਹੱਥਾਂ ਦੀ ਵੀ ਚੰਗੀ ਤਰੀਕੇ ਨਾਲ ਮਸਾਜ ਕਰੋ, ਕਿਉਂਕਿ ਫੇਸ ਦੇ ਨਾਲ ਜਿਹੜੇ ਸਾਡੇ ਹੱਥ ਵੀ ਚਮਕਣੇ ਜ਼ਰੂਰੀ ਨੇ। ਮੈਂ ਆਪਣੀ ਸਕਿਨ ਦੇ ਉੱਤੇ, ਆਪਣੇ ਫੇਸ ਦੇ ਉੱਤੇ ਕਦੀ ਵੀ ਫੇਸ਼ੀਅਲ ਜਿਹੜਾ ਵਾ ਨਹੀਂ ਕਰਵਾਇਆ। ਮੈਨੂੰ ਕਰਵਾਏ ਨੂੰ ਕੋਈ 8-10 ਸਾਲ ਹੋ ਗਏ ਹੋਣਗੇ ਜਦੋਂ ਮੈਂ ਫੇਸ਼ੀਅਲ ਕਰਾਏ। ਮੈਂ ਸਿਰਫ ਇਹ ਨੈਚੁਰਲ ਚੀਜ਼ਾਂ ਜਿਹੜੀਆਂ ਘਰ ਦੀਆਂ, ਇਹਨਾਂ ਨਾਲ ਹੀ ਆਪਣਾ ਜਿਹੜਾ ਮੇਕਅਪ ਆ ਡਨ ਕਰਦੀ ਹਾਂ। ਤੇ ਸ਼ਾਈਨ ਗਲੋ ਲਿਆਉਣ ਦਾ ਕੰਮ ਕਰਦੀ। ਜਿਹੜੀ ਚੀਨੀ ਹੈ, ਇੱਕਦਮ ਇਹਦਾ ਚਿਪਚਿਪਾਪਨ ਜਿਹੜਾ ਵਾ ਉਹ ਸਾਡੀ ਸਕਿਨ ਨੂੰ ਗਲੋਇੰਗ ਕਰਦਾ। ਤੇ ਹੁਣ ਅਸੀਂ ਆਪਣੇ ਫੇਸ ਨੂੰ ਵਾਸ਼ ਕਰ ਲਵਾਂਗੇ। ਤੇ ਇਹ ਸਾਡੀ ਸਕਿਨ ਨੂੰ ਟਾਈਟ ਵੀ ਕਰਦਾ ਹੈ, ਕਿਉਂਕਿ ਇਹ ਜਦੋਂ ਸੁੱਕਦੀ ਹੈ ਤੇ ਇਹ ਖਿਚਾਵ ਦਿੰਦੀ ਹੈ ਸਾਡੀ ਸਕਿਨ ਨੂੰ, ਤੇ ਇਹਦੇ ਨਾਲ ਸਾਡੀ ਸਕਿਨ ਜਿਹੜੀ ਟਾਈਟ ਵੀ ਹੁੰਦੀ ਹੈ। ਤੇ ਹੁਣ ਅਸੀਂ ਆਪਣਾ ਫੇਸ ਨੂੰ ਵਾਸ਼ ਕਰਾਂਗੇ ਤੇ then wash ਕਰਨ ਤੋਂ ਬਾਅਦ ਫਿਰ ਅਸੀਂ ਕੀ ਅਪਲਾਈ ਕਰਾਂਗੇ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮਿਲਦੇ ਹਾਂ। ਸਕਿਨ ਨੂੰ ਅਸੀਂ ਕਰਾਂਗੇ ਮੋਇਸਚਰਾਈਜ਼। ਤੇ ਮੋਇਸਚਰਾਈਜ਼ ਅਸੀਂ ਕਿਸ ਚੀਜ਼, ਜਿਹੜੇ ਤਰੀਕੇ ਦੇ ਨਾਲ ਕਰਨਾ, ਕਿਹੜੀ ਚੀਜ਼ ਅਸੀਂ ਅਪਲਾਈ ਕਰਨੀ ਆ? ਤੁਸੀਂ ਆਪਣੇ ਫੇਸ ਤੇ ਮਲੱਠੀ ਵਾਲਾ ਸੀਰਮ ਲਗਾ ਸਕਦੇ ਹੋ, ਤੇ ਮਲੱਠੀ ਵਾਲਾ ਸੀਰਮ ਨਹੀਂ ਲਗਾਉਣਾ ਤਾਂ ਤੁਸੀਂ ਜਿਹੜਾ ਵਾ ਬਦਾਮ ਦਾ ਤੇਲ, ਤੇ ਉਹ ਸਕਿਨ ਵਾਸਤੇ ਬੈਸਟ ਆ। ਮੈਂ ਇਹ ਬਦਾਮਾਂ ਦਾ ਤੇਲ ਜਿਹੜਾ ਆਪਣੀ ਸਕਿਨ ਤੇ ਅਪਲਾਈ ਕਰਾਂਗੇ। ਇਹਦੀਆਂ ਜਸਟ ਦੋ ਤਿੰਨ ਡ੍ਰੌਪਸ ਜਿਹੜੀਆਂ ਉਹ ਕਾਫੀ ਹੁੰਦੀਆਂ ਨੇ, ਤੇ ਸਰਦੀਆਂ ਦੇ ਵਿੱਚ ਇਹ ਬੈਸਟ ਆ ਬਦਾਮਾਂ ਦਾ ਤੇਲ। ਇਹਨੂੰ ਚੰਗੀ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਆਪਣੇ ਹੱਥਾਂ ਦੇ ਉੱਤੇ, ਹਥੇਲੀ ਤੇ ਗਰਮ ਕਰਕੇ ਤੇ ਫਿਰ ਤੁਸੀਂ ਆਪਣੇ ਫੇਸ ਤੇ ਲਗਾਉਣਾ, ਤੇ ਫਿਰ ਆਪਣੀ ਸਕਿਨ ਦੇ ਉੱਤੇ ਗਲੋ ਦੇਖਿਓ, ਜਸਟ ਵਾਓ ਲੁਕਿੰਗ ਵਾਲਾ ਤੁਹਾਡਾ ਗਲੋ ਆ ਜਾਏਗਾ।
ਤੇ ਪਾਰਟੀ ਫੰਕਸ਼ਨ ਤੇ ਹਰ ਕੋਈ ਤੁਹਾਨੂੰ ਪੁੱਛੇਗਾ ਕਿ ਤੁਸੀਂ ਫੇਸ ਤੇ ਕੀ ਲਗਾਇਆ ਹੈ। ਜੇ ਤੁਹਾਨੂੰ ਇਸ ਚੀਜ਼ ਦੇ ਨਾਲ ਤੁਹਾਨੂੰ 10-15 ਦਿਨਾਂ ਦੇ ਵਿੱਚ ਤੁਹਾਨੂੰ ਗਲੋ ਨਾ ਮਿਲੇ, ਤੁਹਾਡੀ ਸਕਿਨ ਟੋਨ ਦੇ ਵਿੱਚ ਕੋਈ ਤਬਦੀਲੀ ਨਾ ਆਵੇ, ਤੁਹਾਡਾ ਰੰਗ ਨਾ ਅੱਗੇ ਨਾਲੋਂ ਫੇਅਰ ਹੋਵੇ, ਤਾਂ ਤੁਸੀਂ ਮੇਰਾ ਚੈਨਲ ਜਿਹੜਾ ਛੱਡ ਕੇ ਜਾ ਸਕਦੇ ਹੋ। ਇਹ 100 ਚੋਂ 101% ਗਰੰਟੀ ਹੈ ਤੇ ਇਸ ਚੀਜ਼ ਦੇ ਨਾਲ ਤੁਹਾਡਾ ਫੇਸ ਗਲੋਇੰਗ ਹੋਏਗਾ ਹੀ ਹੋਏਗਾ। ਤੇ ਇਸ ਤਰੀਕੇ ਨਾਲ ਤੁਸੀਂ ਆਪਣੀ ਰੁੱਖੀ ਬੇਜਾਨ ਜਿਹੜੀ ਤੁਹਾਡੀ ਸਕਿਨ ਵਾ, ਉਹ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਫਿਰ ਤੁਹਾਨੂੰ ਨਵੀਂ ਨਵੀਂ ਵੀਡੀਓ ਉਹਨਾਂ ਦਾ ਨੋਟੀਫਿਕੇਸ਼ਨ ਮਿਲਦਾ ਰਹੇਗਾ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।